ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ। ਅਹ ਮੈਂ ਤੁਹਾਡਾ ਅਹ ਵੀਰ ਦਮਨ ਤੇ ਹੁਣੇ ਨਾ ਰਣਜੀਤ ਐਵਨਿਊ ਖਲੋਤੇ ਆ ਤੇ ਆ ਇੱਕ ਤੁਹਾਨੂੰ ਨਵਾਂ ਸਕੈਮ ਦੱਸਣ ਲੱਗੇ ਜਿਹੜਾ ਅੰਮ੍ਰਿਤਸਰ ਦੇ ਲੋਕਾਂ ਨਾਲ ਕਰਨ ਡਏ ਨੇ। ਪਰ ਅੰਮ੍ਰਿਤਸਰ ਦੇ ਲੋਕਾਂ ਨੂੰ ਅਹ, ਸਲਾਮ ਆ ਜੀ। ਆਹ ਵੇਖੋ ਜੀ, ਇੱਕ ਛੋਟਾ ਜਿਹਾ ਬੱਚਾ ਨਾ ਲੱਡੂਆਂ ਦਾ ਛਾਬਾ ਲਾਇਆ, ਉਹ ਲੱਡੂਆਂ ਦਾ ਛਾਬਾ ਇੱਥੇ ਨਾ ਰੋੜ ਦਿੰਦਾ ਆ। ਰੋੜ ਕੇ ਉਹ ਜਾਣ ਡਿਆ, ਅੱਗੇ ਤੁਰਿਆ ਜਾਣ ਡਿਆ ਵਾ, ਉਹ ਛਾਬਾ ਰੋੜ ਦਿੰਦਾ ਆ। ਉਹਦੇ ਲਾਗੇ ਇੱਕ ਦੋ ਜਣੇ ਹੋਰ ਖਲੋ ਜਾਂਦੇ ਆ ਤੇ ਉਹ ਆ ਕੇ ਕਹਿੰਦੇ ਜੀ ਉਹ ਆਟੋ ਵਾਲਾ ਨਾ ਇਹਨੂੰ ਸਾਈਡ ਮਾਰ ਗਿਆ। ਤੇ ਅਸੀਂ ਲੰਘਦੇ, ਮੈਂ ਵੀ ਲੰਘਿਆ, ਅਸੀਂ ਪੁੱਛਿਆ ਯਾਰ ਇਹ ਕੀ ਗੱਲ ਹੋਈ? ਕਹਿੰਦਾ ਯਾਰ ਇਹ ਨਾ ਆਟੋ ਵਾਲਾ ਸਾਈਡ ਮਾਰ ਗਿਆ। ਮੈਂ ਕਿਹਾ ਯਾਰ ਆਹ ਤੇ ਗਰੀਬ ਬੰਦੇ ਨਾਲ ਧੱਕਾ ਹੋ ਗਿਆ। ਮੇਰੇ ਕੋਲ ਸਾਢੇ ਤਿੰਨ ਸੌ ਰੁਪਈਆ ਖੁੱਲਾ ਪਿਆ ਸੀ, ਮੈਂ ਕਿਹਾ ਲੈ ਯਾਰ ਲੈ ਲਾ। ਮੈਨੂੰ ਵੇਂਹਦੇ ਵੇਂਹਦੇ ਨਾ ਇੱਥੇ ਅੰਮ੍ਰਿਤਸਰ ਦੇ ਲੋਕ ਆ, ਵੇਖੋ ਜਿੱਦਾਂ ਆ ਰਹੇ ਨੇ ਲੋਕ, ਭਾਜੀ ਕੋਈ ਬੰਦਾ ਹੋਊਗਾ ਜਿਹੜਾ ਇਹਨੂੰ ਪੈਸੇ ਨਹੀਂ ਦੇ ਕੇ ਗਿਆ, ਕੋਈ ਬੰਦਾ ਹੋਊਗਾ ਇੱਕ ਜਿਹੜਾ ਪੈਸੇ ਨਹੀਂ ਦੇ ਕੇ ਗਿਆ ਇਹਨੂੰ। ਤੇ ਮੈਂ ਵੀ ਪੈਸੇ ਦੇਤੇ ਤੇ ਮੇਰੇ ਭਰਾ ਨੇ ਤੇ ਇਹ ਮੈਨੂੰ ਵੇਖ ਕੇ ਆ ਕੇ ਕਹਿੰਦੇ ਸਾਨੂੰ ਪਤਾ ਆ ਵੀ ਜੇ ਲੱਡੂ ਡਿੱਗਿਆ ਤੇ ਭਰਾ ਇੱਥੇ ਖਲੋਤਾ ਤੇ ਪੈਸੇ ਦੇਣ ਨੂੰ ਖਲੋਤਾ ਹੋਣਾ। ਤੇ ਮੇਰੇ ਕੋਲ ਆਏ, ਮੈਨੂੰ ਕਹਿੰਦੇ ਦਮਨ ਵੀਰੇ ਪੈਸੇ ਤੇ ਨਹੀਂ ਦਿੱਤੇ? ਮੈਂ ਕਿਹਾ ਦੇਤੇ ਆ। ਕਹਿੰਦੇ ਇਹਨਾਂ ਦਾ ਬੜਾ ਤਗੜਾ ਸਕੈਮ ਜੇ, ਇਹ ਮੁੰਡਾ ਰੋਜ਼ ਸੁ- ਸੁੱਟ ਕੇ ਬਹਿ ਜਾਂਦਾ ਜੇ ਛਾਬਾ ਤੇ ਲੋਕ ਇਹਨੂੰ ਤਰਸ ਖਾ ਕੇ ਪੈਸੇ ਦਿੰਦੇ ਆ। ਉਹ ਅੱਗੇ ਖਲੋਤਾ ਆ, ਅਸੀਂ ਚੱਲਦੇ ਉਹਦੇ ਕੋਲ ਵੀ ਚੱਲਦੇ ਆ। ਤੇ ਉਹ ਫੜ ਲਿਆ, ਉਹ ਕਿਸੇ ਨੇ ਫੜ ਲਿਆ, ਵੀਰ ਨੇ ਉਹ ਫੜ ਲਿਆ ਉਹਨੇ। ਤੇ ਭਾਜੀ ਮੈਂ ਤੁਹਾਨੂੰ ਕੀ ਦੱਸਾਂ, ਮੈਂ ਅੰਮ੍ਰਿਤਸਰ ਦੇ ਲੋਕਾਂ ਨੂੰ, ਆਜੋ ਅੱਗੇ ਚੱਲਦੇ ਆ, ਅੰਮ੍ਰਿਤਸਰ ਦੇ ਲੋਕਾਂ ਨੂੰ ਸਲੂਟ ਆ ਭਾਜੀ। ਮੈਂ ਕਹਿੰਦਾ ਜਿੱਦਾਂ ਗੱਡੀਆਂ ਆਉਂਦੀਆਂ ਨਾ, ਕੋਈ ਗੱਡੀ ਹੋਊਗੀ ਜਿਹੜੀ ਪੈਸੇ ਨਹੀਂ ਦੇ ਗਏ, ਕੋਈ ਪੰਜ ਸੌ, ਕੋਈ ਹਜ਼ਾਰ, ਕੋਈ ਸੌ, ਕੋਈ ਦੋ ਸੌ। ਮੇਰੇ ਕੋਲ ਖੁੱਲਾ ਚਾਰ ਸਾਢੇ ਤਿੰਨ ਸੌ ਮੈਂ ਵੀ ਦੇਤਾ। ਤੇ ਮੈਂ ਇਹਨੂੰ ਪੁੱਛਿਆ ਮੈਂ ਕਿੰਨੇ ਦੇ? ਕਹਿੰਦਾ ਹਜ਼ਾਰ ਦੇ। ਮੈਂ ਕਿਹਾ ਚੱਲ ਯਾਰ ਜੇ ਇਹਦਾ ਹਜ਼ਾਰ ਨਾ ਨਾ ਪੂਰਾ ਆਇਆ ਤੇ ਇਹਦਾ ਹਜ਼ਾਰ ਪੂਰਾ ਕਰ ਦੇਣੇ ਆ, ਬਾਕੀ ਵੀ ਦੇ ਦੇਣੇ। ਪਰ ਮੇਰੇ ਵੇਂਹਦੇ ਵੇਂਹਦੇ ਹੀ ਭਾਜੀ ਉਹਨੂੰ ਹਜ਼ਾਰ ਕੀ, ਉਹਨੂੰ ਰੁਪਈਆ ਦੋ ਤਿੰਨ ਹਜ਼ਾਰ ਹੋ ਗਿਆ। ਆ ਇੱਕ ਆਟੋ ਵਾਲਾ ਵੀਰ ਆਇਆ, ਕਹਿੰਦਾ ਭਾਜੀ ਸਾਡੇ ਨਾਲ ਸਵਾਰੀ ਦਸ ਰੁਪਈਆਂ ਤੋਂ ਲੜੀ ਜਾਂਦੀ ਹੈ ਤੇ ਇੱਥੇ ਲੋਕ ਨਾ ਇਹ ਡਰਾਮਾ ਕਰਦਾ ਜੇ ਰੋਜ਼ ਸੁੱਟ ਕੇ ਬਹਿ ਜਾਂਦਾ ਲੱਡੂ ਤੇ ਸਾਡੇ ਕੋਲੋਂ ਕਹਿੰਦਾ ਲੋਕ ਸਵਾਰੀਆਂ ਦਸ ਦਸ ਰੁਪਈਆਂ ਦਾ ਸਵਾਲ ਪੁੱਛਦੀਆਂ ਤੇ ਕਹਿੰਦਾ ਇਹ ਭਾਜੀ ਦੋ ਚਾਰ ਹਜ਼ਾਰ ਰੋਜ਼ ਇਕੱਠਾ ਕਰਕੇ ਖੜਦਾ ਜੇ। ਇਹ ਚਾ ਇਹ ਨਾ ਚਾਰ ਪੰਜ ਜਣੇ ਉਹ ਫੜ ਲਿਆ ਅੱਗੇ, ਆਓ ਅੱਗੇ ਚੱਲਦੇ ਆ ਜੀ, ਆਜੋ ਅੱਗੇ ਚੱਲਦੇ ਆ ਜੀ। ਉਹ ਖਲੋਤਾ ਆ, ਇਹ ਵੇਖੋ ਜੀ ਇਹਨਾਂ ਕਿੱਡਾ। ਪਰ ਮੈਂ ਅੰਮ੍ਰਿਤਸਰ ਦੇ ਲੋਕਾਂ ਨੂੰ ਸਲੂਟ ਮਾਰਦਾ ਆ। ਆਹ ਵੇਖੋ ਜੀ, ਇਹ ਨਵਾਂ ਸਕੈਮ ਜੇ ਤੇ ਗੈਂਗ, ਆਜੋ ਆਜੋ ਆਜੋ, ਇਹ ਗੈਂਗ ਆ, ਇਹ ਇੱਕ ਜਾਣੇ ਦਾ ਨਹੀਂ, ਇਹ ਮੇਰੇ ਹਿਸਾਬ ਨਾਲ ਨਾ ਕਿੰਨੇ ਜਾਣੇ ਆ ਭਾਜੀ, ਅੱਠ ਦਸ ਜਾਣੇ ਨੇ। ਤੇ ਭਈਏ ਨੇ ਤੇ ਛੋਟੇ ਛੋਟੇ ਬੱਚੇ ਲਾਏ ਨੇ ਅੱਗੇ, ਛੋਟਾ ਜਿਹਾ ਬੱਚਾ ਆ, ਉਹ ਫੜ ਲਿਆ ਲੋਕਾਂ ਨੇ, ਤੁਹਾਨੂੰ ਵਿਖਾਉਣੇ ਆ ਜੀ। ਤੇ ਮੈਂ ਕਹਿੰਦਾ ਅੰਮ੍ਰਿਤਸਰ ਦੇ ਲੋਕਾਂ ਨੂੰ ਸਲੂਟ ਆ। ਮੈਂ ਕਹਿੰਦਾ ਕੋਈ ਬੰਦਾ ਹੋਊਗਾ ਜਿਹੜਾ ਪੈਸੇ ਨਹੀਂ ਦੇ ਕੇ ਗਿਆ। ਤੇ ਆ ਕੰਮ ਵੇਖੋ ਕੀ ਆ, ਮੈਨੂੰ ਆਟੋ ਵਾਲਾ ਕਹਿੰਦਾ, ਕਹਿੰਦਾ ਭਾਜੀ ਇਹ ਕੱਲ ਪੱਲੀ ਰੋਡ ਤੇ ਵੀ ਸੁੱਟ ਕੇ ਬੈਠਾ ਸੀ। ਤੇ ਮੈਂ ਕਿਹਾ ਯਾਰ ਇਹ ਤੇ ਗਰੀਬ ਬੰਦਾ ਨਿੱਕਾ ਜਿਹਾ ਹੈਗਾ, ਇਹਦਾ ਨੁਕਸਾਨ ਹੋ ਗਿਆ। ਕਹਿੰਦਾ ਭਾਜੀ ਨਹੀਂ ਇਹ ਗੈਂਗ ਜੇ। ਤੇ ਆ ਆ ਗਏ ਆ ਜੀ, ਉਹ ਫੜ ਲਿਆ ਲੋਕਾਂ ਨੇ। ਤੇ ਮੈਂ ਸਿਰਫ ਇਹ ਬੇਨਤੀ ਕਰਨੀ ਆ, ਤੁਹਾਡੀ ਇਨਸਾਨੀਅਤ ਨੂੰ ਸਲੂਟ ਆ ਜੀ ਸਾਰਿਆਂ ਦੀ ਨੂੰ। ਤੁਸੀਂ ਅੰਮ੍ਰਿਤਸਰ ਵਾਲਿਓ ਜਿਉਂਦੇ ਰਹੋ, ਅੰਮ੍ਰਿਤਸਰ ਵਾਲੇ ਨਹੀਂ ਸਾਡੇ ਪੰਜਾਬ ਵਾਲੇ ਜਿਉਂਦੇ ਰਹਿਣ ਸਾਰੇ। ਮੈਂ ਕਹਿੰਦਾ ਇਹਨਾਂ ਦੀ ਇਨਸਾਨੀਅਤ ਐਡੀ ਛੇਤੀ ਮਦਦ ਕਰਦੇ ਨੇ। ਉਹ ਫੜ ਲਿਆ ਜੀ, ਆਹ ਵੇਖੋ ਜੀ ਫੜ ਲਿਆ। ਆਹ ਸਾਰੇ ਵੀਰ ਵੀਡੀਓ ਬਣਾਉਣ ਡਏ ਆ। ਆਹ ਵੇਖੋ ਜੀ, ਆਹ ਵੇਖਿਓ ਜੀ, ਆਹ ਵੇਖਿਓ। ਨਹੀਂ ਖਲੋ ਜਾਓ, ਇਹਦੀ ਇਹਦੀ ਜੇਬ 'ਚ ਪੈਸੇ ਵੇਖੋ ਕਿੰਨੇ ਆ। ਆਹ ਜੀ ਵੇਖੋ, ਛੋਟਾ ਜਿਹਾ ਵੀਰ ਜੇ, ਤੇ ਮੈਂ ਵੀ ਨਾ ਇੱਕ ਉਹ ਵੀਰ ਆ, ਉਹ ਵੇਖੋ ਮਗਰ, ਇਹ ਨਾ ਛਾਪਾ ਸੁੱਟਦੇ ਆ, ਉਹਨੂੰ ਤਾਂ ਮੈਂ ਵੇਖਿਆ ਨਹੀਂ। ਆਹ ਵੇਖੋ ਜੀ, ਆ ਪੈਸੇ ਇਹਦੀ ਜੇਬ ਚੋਂ ਨਿਕਲਣ ਲੱਗਿਆ ਹੈ। ਤੇ ਗੱਲ ਮਾੜੀ ਆ, ਪਰ ਆਹ ਇਨਸਾਨੀਅਤ ਅੰਮ੍ਰਿਤਸਰ ਵਾਲਿਆਂ ਦੀ ਨਾਲ ਜਿਹੜਾ ਧੱਕਾ ਹੈ ਨਾ, ਇਹ ਮੈਂ ਨਾ ਜਿਹਦੇ ਖਲੋਤਾ ਪੈਸੇ ਦੇਣ, ਮੈਨੂੰ ਕਹੀ ਜਾਵੇ ਤੁਸੀਂ ਨਾ ਜਾਓ। ਆ ਆ ਵੇਖੋ ਜੀ, ਇਹ
ਐਦਾਂ ਦੇ ਬਹੁ ਇਹ ਗਲਤ ਗੱਲ ਹੈ ਨਾ, ਹਲੇ ਤੇਰੀ
ਇੱਕ ਹਜ਼ਾਰ ਪੰਜਾਹ ਜੇ ਤੇ ਗਿਣਤੀ ਦੇ ਤਿੰਨ ਮਿੰਟ, ਤਿੰਨ ਮਿੰਟ ਹੋਏ ਜੇ ਅਜੇ, ਤਿੰਨ ਮਿੰਟ। ਪਰ ਯਾਰ ਇਹਨਾਂ ਦਾ ਨਾ ਮੈਂ ਪੁਲਿਸ ਨੂੰ ਬੇਨਤੀ ਕਰਦਾ, ਇਹਨਾਂ ਦੀ ਇਹਨੂੰ ਇਹ ਭਾਜੀ ਥਾਣੇ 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 ਕਹਿਣਾ ਚਾਹੀਦਾ। ਮੈਂ ਕਹਿੰਦਾ ਪਰ ਨਾ ਚਲੋ ਪੰਜਾਬ ਵਾਲਿਆਂ ਨੂੰ ਪੰਜਾਬ ਵਾਲਿਆਂ ਨੂੰ ਸਲੂਟ ਆ। ਆਹ ਆਟੋ ਵਾਲੇ ਵੀਰ ਨੇ ਦੱਸਿਆ ਤਾਂ ਮੇਰੇ ਵੀਰ ਆ ਮਗਰ ਖਲੋਤੇ ਆਏ, ਮੈਨੂੰ ਆਂਦੇ ਭਾਜੀ ਇਹਨਾਂ ਦਾ ਰੋਜ਼ ਦਾ ਕੰਮ ਜੇ।
ਜੀ ਗੱਲ ਭਾਈ ਆਪਣੇ ਪੰਜਾਬੀ ਨੂੰ ਕੋਈ ਪੈਸਾ ਦੇ ਕੇ ਨਹੀਂ ਰਾਜੀ। ਪੰਜ ਪੰਜ ਸੌ ਦੇ ਨੋਟ ਇਹਨਾਂ ਨੂੰ ਦਿੰਦੇ ਤੇ ਪੰਜਾਬੀ ਮਰ ਮਰ ਜੇ ਭੁੱਖਾ।
ਨਹੀਂ ਚਲੋ ਗੱਲ ਕੀ ਆ, ਇਹ ਪੰਜਾਬੀ ਉਹਦੀ ਗੱਲ ਨਹੀਂ ਆ, ਤੁਸੀਂ ਭਰਾ ਜੇ। ਚਲੋ ਗੱਲ ਇਨਸਾਨੀਅਤ ਆ, ਲੋਕ ਵੇਖਦੇ ਛੋਟਾ ਬੱਚਾ ਆ, ਉਹਦੀ ਦਿਹਾੜੀ ਖਰਾਬ ਹੋ ਗਈ ਤਾਂ ਲੋਕ ਦਿੰਦੇ।
ਪਤਾ ਕੀ ਆ, ਹਰ ਰੋਜ਼ ਦਾ ਪੰਗਾ ਵਾ ਇੱਕ ਦਿਨ ਦਾ।
ਨਹੀਂ ਹੁਣ ਨਹੀਂ ਕਰਦੇ ਆ, ਸਾਰੇ ਸ਼ਹਿਰ ਨੂੰ ਲੱਗ ਗਿਆ ਪਤਾ, ਹੁਣ ਨਹੀਂ ਇਹਨਾਂ ਨੂੰ ਦਿੰਦੇ। ਪਰ ਮਾੜੀ ਗੱਲ ਹੈ ਬਹੂ, ਇਹ ਮੈਨੂੰ ਸ਼ੱਕ ਤਦ ਪਿਆ, ਮੈਂ ਨਾ ਜਦੋਂ ਇਹਨੂੰ ਮੇਰੇ ਕੋਲ ਸਾਢੇ ਤਿੰਨ ਸੌ ਰੁਪਇਆ ਖੁੱਲ੍ਹਾ, ਜਦੋਂ ਮੈਂ ਦਿੱਤਾ ਨਾ ਤੇ ਮੈਨੂੰ ਕਹਿੰਦਾ ਤੁਸੀਂ ਜਾਓ। ਮੈਂ ਕਿਹਾ ਨਹੀਂ ਯਾਰ ਤੇਰਾ ਹਜ਼ਾਰ ਪੂਰਾ, ਹਾਂ ਹਾਂ ਮੈਂ ਕਿਹਾ ਯਾਰ ਮੈਂ ਤੇਰਾ ਹਜ਼ਾਰ ਪੂਰਾ ਕਰਾ ਕੇ ਜਾਣਾ ਹੈ। ਮੈਨੂੰ ਇਹ ਚੱਲ ਜਦ ਨਾ ਨਾ ਹਜ਼ਾਰ ਪੂਰਾ ਹੋਇਆ ਤੇ ਮੈਂ ਕੋਲੋਂ ਦੇ ਦੂੰਗਾ, ਤੇ ਵੀ ਚੱਲ ਯਾਰ ਇਹਦਾ ਹਜ਼ਾਰ ਪੂਰਾ ਕਰਾ ਦੇਣੇ, ਗਰੀਬ ਬੰਦਾ। ਪਰ ਜਦੋਂ ਮੈਂ ਵੇਖਿਆ ਉੱਥੇ ਜਿਹੜੀ ਗੱਡੀ ਲੰਘਦੀ, ਇੱਕ ਭੈਣ ਆਈ, ਉਹਨੇ ਹਜ਼ਾਰ ਕੱਢਿਆ। ਉਹ ਮੈਂ ਫਿਰ ਉਹਨੂੰ ਜਦੋਂ ਮੈਨੂੰ ਆਟੋ ਵਾਲੇ ਵੀਰ ਨੇ ਦੱਸਿਆ, ਮੇਰੇ ਭਰਾ ਨੇ ਇਹ ਆ ਗਏ, ਇਹਨਾਂ ਦੱਸਿਆ ਭਾਜੀ ਅਸੀਂ ਵੀ ਰੋਜ਼ ਦੇ ਕੇ ਜਾਂਦੇ ਜੇ, ਇਹ ਬੜਾ ਤਗੜਾ ਗੈਂਗ ਜੇ, ਚਾਲੀ ਪੰਜਾਹ ਬੰਦੇ ਜੇ, ਕੋਈ ਹਾਲ ਗੇਟ ਸੁੱਟਦਾ, ਕੋਈ ਭਗਤਾਂ ਵਾਲੇ, ਕੋਈ ਚਾਟੀਵਿੰਡ ਗੇਟ, ਕੋਈ ਖਜ਼ਾਨੇ ਵਾਲੇ, ਕੋਈ ਰਣਜੀਤ ਐਵਨਿਊ, ਵੀ ਇਹ ਪੰਜਾਹ ਚਾਲੀ ਪੰਜਾਹ ਬੰਦਿਆਂ ਦਾ ਗੈਂਗ ਹੈ। ਹਾਂ ਹਾਂ ਅੱਛਾ ਜੀ,
ਬੱਸ ਸਟੈਂਡ ਕਹਿੰਦਾ ਮੇਰਾ ਘਰ ਹੈ ਤੇ ਬੱਸ ਸਟੈਂਡ ਨੂੰ ਲੈ ਕੇ ਚੱਲੇ, ਇਹਨੂੰ ਪੁੱਛੋ ਕਿੱਥੇ ਘਰ ਹੈ ਤੇਰਾ।
ਪੁੱਤ ਕਿੱਡੀ ਮਾੜੀ ਗੱਲ ਹੈ, ਤੂੰ ਕਿੰਨੀ ਤੂੰ ਲੋਕਾਂ ਦੀ ਸ਼ਰਾਫਤ ਦਾ, ਇਨਸਾਨੀਅਤ ਦਾ ਨਜਾਇਜ਼ ਫਾਇਦਾ ਲਿਆ ਆ। ਹਾਂ ਠੀਕ ਹੈ, ਓਕੇ, ਗੋਡ ਬਲੈਸ, ਜਿਉਂਦੇ ਰਹੋ। ਚਲੋ ਵੇਖੋ ਮੈਂ ਕਹਿੰਦਾ ਪਰ ਸਲੂਟ ਹੈ ਪੰਜਾਬੀਆਂ ਨੂੰ, ਪੈਸੇ ਦੇਣ ਵੱਲੋਂ ਕਿਸੇ ਨੇ ਕਸਰ ਨਹੀਂ ਛੱਡੀ। ਜਿਹੜਾ ਲੰਘਿਆ ਸੌ ਦੋ ਸੌ ਸੌ, ਇੱਕ ਭੈਣ ਕੋਲ ਹਜ਼ਾਰ ਦੇਣ ਲੱਗੀ, ਆਪਾਂ ਡੱਕਿਆ ਨੂੰ ਹਨਾ, ਤਾਂ ਮੈਨੂੰ ਇਹ ਕਹੀ ਜਾਵੇ ਤੁਸੀਂ ਜਾਓ। ਮੈਂ ਕਿਹਾ ਯਾਰ ਨਹੀਂ ਤੇਰਾ ਹਜ਼ਾਰ ਪੂਰਾ ਕਰਾ ਕੇ ਜਾਣਾ। ਮੈਂ ਕਿੰਨੇ ਹੋ ਗਏ? ਕਹਿੰਦਾ ਨੌ ਸੌ ਹੋ ਗਿਆ। ਮੈਂ ਚੱਲ ਕੋਈ ਨਹੀਂ, ਜਿੰਨੇ ਘਰ ਦੇ ਮੈਂ ਦੇ ਕੇ ਜਾਣਾ ਤੇਰੇ, ਤੇ ਕੋਈ ਨਹੀਂ ਤੇਰੇ ਪੈਸੇ ਪੂਰੇ ਕਰਦੇ ਆ। ਤਾਂ ਤੁਸੀਂ ਆ ਕੇ ਦੱਸਿਆ ਵੀ ਇਹਦੇ ਗੈਂਗ ਚੱਲਣ ਡਿਆ ਹੈ, ਛੋਟਾ ਆ ਪਰ ਮਾੜੀ ਗੱਲ ਹੈ ਯਾਰ। ਚਲੋ ਓਕੇ, thank you, ਜਿਉਂਦੇ ਰਹੋ। ਬਾਕੀ ਇਦਾਂ ਹੀ ਧਿਆਨ ਰੱਖੋ, ਵੇਖੋ ਮਦਦ ਕਰਨ ਤੋਂ ਅੰਮ੍ਰਿਤਸਰੀਏ ਪਿਛਾਂਹ ਨਹੀਂ ਹਟਦੇ, ਪਰ ਜੇ ਕੋਈ ਇਦਾਂ ਨਜਾਇਜ਼ ਫਾਇਦਾ ਲਊਗਾ ਤੇ ਉਹ ਵੀ ਮਾੜੀ ਗੱਲ ਆ।
ਇੱਕ ਨਾ ਬਾਈਪਾਸਾਂ ਦੇ ਇੱਕ ਹੋਰ ਸਰਦਾਰ ਵੀਰ ਖਲੋਂਦਾ ਆ, ਉਹ ਸਿੱਖੀ ਸਰੂਪ ਚ, ਉਹ ਕਹੂਗਾ ਮੇਰਾ ਬੜੂਆ ਰਹਿ ਗਿਆ ਘਰ, ਮੋਟਰਸਾਈਕਲ 'ਚ ਤੇਲ ਮੁੱਕਾ ਆ, ਉਹ ਵੀ ਪੈਸੇ ਮੰਗਦਾ। ਉਹਨੂੰ ਵੀ ਮੈਂ ਤਿੰਨ ਵਾਰੀ ਫੜਿਆ ਆ। ਜੇ ਤੁਹਾਡੇ ਕੋਲ ਏਦਾਂ ਪੈਸੇ ਮੰਗਦਾ ਵੀ ਮੇਰਾ ਤੇਲ ਮੁੱਕਾ, ਮੇਰਾ ਬੜੂਆ ਘਰ ਰਹਿ ਗਿਆ, ਤਾਂ ਉਹ ਵੀ ਫੇਕ ਜੇ। ਜੇ ਕਿਤੇ ਲੱਡੂ ਤੁਹਾਨੂੰ ਰਾਹ ਛੱਡ ਕੇ ਮਿਲ ਜਾਂਦੇ ਤੇ ਆ ਵੀ ਫੇਕ ਜੇ। ਪੈਸੇ ਨਾ ਦਿਓ ਇਹ, ਕਿਉਂਕਿ ਇਹ ਨਾ ਬੜੀ ਜ਼ਿਆਦੀ ਆ ਤੇ ਮੈਂ ਹੈਰਾਨ ਰਹਿ ਗਿਆ ਯਾਰ, ਪੰਜਾਂ ਮਿੰਟਾਂ 'ਚ ਹੀ ਅੰਮ੍ਰਿਤਸਰ ਵਾਲਿਆਂ ਨੇ, ਪੰਜਾਬੀਆਂ ਨੇ ਵੱਟ ਕੱਢਦੇ। ਮੈਂ ਕਹਿੰਦਾ ਜਿਹੜਾ ਲੰਘਦਾ, ਇੱਕ ਬੀਬੀ ਆਈ, ਉਹ ਕਹਿੰਦੀ ਕਿੰਨੇ ਚਾਹੀਦੇ? ਜਿੰਨੇ ਚਾਹੀਦੇ ਮੈਂ ਪੈਸੇ ਦੇਣੇ ਆ, ਤੇ ਕਿੰਨੇ ਦੇ ਆ? ਮੈਂ ਕਿਹਾ ਭੈਣ ਜੀ ਹਜ਼ਾਰ ਰੁਪਈਆ ਤੇ ਦਾ ਹੋ ਗਿਆ ਇਕੱਠਾ, ਮੈਨੂੰ ਹਜ਼ਾਰ ਦੇ ਹੀ ਲੱਗਦੇ ਪਰ ਇੰਨੇ ਤਾਂ ਹੋ ਗਏ ਆ। ਉਹ ਤੇ ਕਿੱਡੀ ਮਾੜੀ ਗੱਲ ਹੈ। ਨਹੀਂ ਪੁੱਤ, ਕਿੱਡੀ ਮਾੜੀ ਗੱਲ ਹੈ। ਤੂੰ ਵੇਖ ਤੈਨੂੰ ਕਿੰਨਾ ਪਿਆਰ ਦਿੱਤਾ ਜਿੰਨੇ ਲੋਕ ਲੰਘਣ ਡਏ ਆ। ਤੂੰ ਮੰਨਦਾ ਨਾ, ਤੂੰ ਮੰਨਦਾ ਨਾ, ਤੂੰ ਮੰਨਦਾ ਤੈਨੂੰ ਕਿੰਨਾ ਪਿਆਰ ਦਿੱਤਾ ਜਿੰਨੇ ਲੋਕ ਲੰਘਣ ਡਏ ਆ। ਤੈਨੂੰ ਇੰਨੇ ਪੈਸੇ ਦਿੱਤੇ ਲੋਕਾਂ ਦੇ, ਤੂੰ ਲੋਕਾਂ ਦੇ ਵਿਸ਼ਵਾਸ ਦਾ ਨਜਾਇਜ਼ ਫਾਇਦਾ ਉਠਾਉਣ ਡਿਆ ਪੁੱਤ। ਚਲੋ ਕੋਈ ਨਹੀਂ, ਕਹਿਣਾ ਤੈਨੂੰ ਵਿਚਾਰੇ ਨੂੰ ਕੀ ਆਣ, ਪਰ ਇਹ ਆ ਵੀ ਪੰਜਾਬੀਓ ਤੁਹਾਨੂੰ ਸਲੂਟ ਆ, ਤੁਸੀਂ ਮਦਦ ਕਰਨ ਤੋਂ ਨਹੀਂ ਪਿਛਾੜਦੇ, ਪਰ ਆਪਣੇ ਪੰਜਾਬੀ ਭੈਣ ਭਰਾਵਾਂ ਦੀ ਵੀ ਮਦਦ ਕਰਿਆ ਕਰੋ, ਸਾਰਿਆਂ ਦੀ ਕਰਿਆ ਕਰੋ ਜਿਹਨੂੰ ਲੋੜ ਆ। ਬਾਕੀ ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਸਾਡਾ ਸ਼ਹਿਰ ਚੜ੍ਹਦੀ ਕਲਾ 'ਚ ਰਵੇ, ਸਾਡਾ ਪੰਜਾਬ ਚੜ੍ਹਦੀ ਕਲਾ 'ਚ ਰਵੇ, ਸਾਡਾ ਦੇਸ਼ ਚੜ੍ਹਦੀ ਕਲਾ 'ਚ ਰਵੇ। ਜਿਉਂਦੇ ਵਸਦੇ ਰਹੋ, ਖੁਸ਼ ਰਹੋ।
ਡੇਲੀ ਨਿਊਜ਼ ਤੇ ਪਾ ਦਈਏ।
ਦੋਸਤੋ, ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time Tv Jalalabad. ਧੰਨਵਾਦ ਜੀ।